ਪੋਹ ਦੇ ਮਹੀਨੇ ਇਹ 11 ਗਲਤੀਆਂ ਕਦੀ ਨਾ ਕਰਨਾ, ਨਹੀਂ ਤੇ ਨਵੇਂ ਸਾਲ ਬੁਰੇ ਦਿਨ ਸ਼ੁਰੂ ਹੋ ਜਾਣਗੇ। ਵੱਡੇ ਸੰਤਾਂ ਦੇ ਬਚਨ ਖਾਲੀ ਨਹੀਂ ਜਾਂਦੇ। Gurbani Katha Chamatkar channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਪੋਹ ਦੇ ਮਹੀਨੇ ਦੇ ਵਿੱਚ ਕਦੀ ਇਹ ਗਲਤੀਆਂ ਨਾ ਕਰੋ ਸਾਧ ਸੰਗਤ। ਆਪਾਂ ਨੂੰ ਪਤਾ ਤੇ ਹੈ, ਪਰ ਫਿਰ ਵੀ ਆਪਾਂ ਅਣਜਾਣਾ ਵਾਂਗੂ ਕਰੀ ਜਾ ਰਹੇ ਹਾਂ। ਆਪਾਂ ਸੋਚਦੇ ਹਾਂ ਵੀ ਸਾਨੂੰ ਕੀ ਲੋੜ ਹੈ ਜੀ, ਇਹ ਚੀਜ਼ਾਂ ਨਾਲ ਐਂ ਥੋੜ੍ਹੀ ਹੁੰਦਾ ਜੀ, ਐਂ ਥੋੜ੍ਹਾ ਕੁਝ ਵਿਗੜ ਜੂਗਾ, ਇੰਝ ਥੋੜ੍ਹਾ ਹੋਏਗਾ, ਆਹ ਥੋੜ੍ਹਾ ਹੋਏਗਾ। ਬਸ ਅਸੀਂ ਆਹੀ ਸੋਚ ਕੇ ਚੱਲੀ ਜਾ ਰਹੇ ਹਾਂ, ਆਹੀ ਗਲਤੀਆਂ ਅਸੀਂ ਕਰੀ ਜਾ ਰਹੇ ਹਾਂ। ਗੁਰਮੁਖ ਪਿਆਰਿਓ, ਕਿਹੜੀਆਂ ਗਲਤੀਆਂ? ਰੋਮਾਂ ਦੀ ਬੇਅਦਬੀ, ਗੁਰਸਿੱਖੀ ਤੋਂ ਭਟਕਣਾ ਤੇ ਪੱਗ ਬੰਨ੍ਹਣੀ ਛੱਡ ਕੇ ਆਹ ਹੋਰ ਆਪਣੇ ਆਪ ਨੂੰ ਜਿਹੜਾ ਹੀਰੋ ਬਣਾਉਣ ਦਾ ਕਰੇਜ਼ ਹੈ ਨਾ, ਜਿਹੜਾ ਚੜ੍ਹਿਆ ਹੋਇਆ ਨੌਜਵਾਨੀ ਤੇ, ਆਪਣੇ ਰੋਲ ਮਾਡਲ ਹੋਰਾਂ ਨੂੰ ਸਮਝੀ ਜਾਣਾ। ਮੈਂ ਅੱਜ ਵੀਡੀਓ ਵੇਖ ਰਿਹਾ ਸੀ, ਕਿਸੇ ਵੀਰ ਨੇ ਵਿਖਾਈ, ਸਾਡੀਆਂ ਕੁਝ ਭੈਣਾਂ ਨੇ, ਉਹਨਾਂ ਨੂੰ ਪੱਤਰਕਾਰ ਨੇ ਇੱਕ ਸਵਾਲ ਕੀਤਾ, ਕਹਿੰਦੀ ਪੰਜਾਬ ਦੀ ਰਿਐਲਿਟੀ ਕੀ ਹੈ? ਉਹ ਕਹਿੰਦੀ ਭੰਗੜਾ, ਗਿੱਧਾ ਤੇ ਇਹ ਪੰਜਾਬ ਦੀ ਰਿਐਲਿਟੀ ਆ। ਤੇ ਉਹ ਭੈਣ ਨੇ ਨਾ ਮਤਲਬ ਕਿ ਉਹਨਾਂ ਨੂੰ ਫਿਰ ਮੋੜ ਕੇ ਸਵਾਲ ਕੀਤਾ, ਕਹਿੰਦੀ ਅੱਛਾ ਚਲੋ ਜੇ ਰਿਐਲਿਟੀ ਹੈ, ਕਹਿੰਦੀ ਫਿਰ ਆਪਣੇ ਪੰਜਾਬ ਦਾ ਇਤਿਹਾਸ ਕੀ ਆ, ਵੀ ਜੋ ਹੁਣ ਦਿਨ ਚੱਲ ਰਹੇ ਨੇ, ਉਹਨਾਂ ਸਾਹਿਬਜ਼ਾਦਿਆਂ ਦਾ ਨਾਮ ਕੀ ਆ? ਉਹਨਾਂ ਨੇ ਪਤਾ ਕੀ ਕਰਿਆ, ਮੂੰਹ ਤੇ ਚੁੰਨੀਆਂ ਲੈ ਲਈਆਂ ਤੇ ਉੱਥੋਂ ਤੁਰਦੀਆਂ ਬਣੀਆਂ, ਵੀ ਸ਼ਾਇਦ ਪਤਾ ਨਹੀਂ ਉਹਨਾਂ ਨੂੰ ਕੀ ਪੁੱਛ ਲਿਆ ਹੋਵੇ। ਪਤਾ ਕਿਉਂ? ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਨਾਮ ਕੀ ਨੇ ਸਾਹਿਬਜ਼ਾਦਿਆਂ ਦੇ। ਇਹ ਹੈ ਸਾਡੀ ਪੀੜ੍ਹੀ, ਇਹ ਨੇ ਸਾਡੇ ਬੱਚੇ, ਇਹ ਨੇ ਸਾਡੇ ਲੋਕ। ਸ਼ਾਇਦ ਜਾਂ ਅਸੀਂ ਉਹਨਾਂ ਨੂੰ ਸਮਝਾਉਣ ਦੇ ਵਿੱਚ ਨਾਕਾਮਯਾਬ ਰਹੇ, ਜਾਂ ਅਸੀਂ ਨਹੀਂ ਸੁਧਰੇ ਤੇ ਸਾਡੇ ਬੱਚੇ ਉਵੇਂ ਵਿਗੜ ਗਏ, ਤੇ ਪਤਾ ਨਹੀਂ ਕੀ ਹੋਇਆ। ਪਰ ਅਸਲ ਦੇ ਵਿੱਚ ਇਹ ਸਾਡੀਆਂ ਬਹੁਤ ਵੱਡੀਆਂ ਭਾਰੀ ਗਲਤੀਆਂ ਨੇ। ਸਾਧ ਸੰਗਤ, ਅਸੀਂ ਬਾਹਰਲੇ ਦੁਸ਼ਮਣਾਂ ਨਾਲ ਤੇ ਬਹੁਤ ਲੜੇ, ਜੰਗ ਦੇ ਮੈਦਾਨ ਦੇ ਵਿੱਚ ਤਗੜੇ ਹੋਏ, ਪਰ ਅਸੀਂ ਅੱਜ ਇਤਿਹਾਸ ਨੂੰ ਲੈ ਕੇ ਜੇ ਟੇਬਲ ਟਾਕ ਕਰਨ ਬੈਠ ਜਾਈਏ ਤੇ ਅਸੀਂ ਓਨੇ ਹੀ ਕੱਚੇ ਹਾਂ ਅੱਜ, ਓਨੇ ਹੀ ਕੱਚੇ ਹਾਂ। ਸਾਨੂੰ ਅੱਜ ਕੱਖ ਵੀ ਨਹੀਂ ਪਤਾ ਹੈਗਾ। ਜੇ ਪਤਾ ਹੈ ਕਿ ਜਿਹਨੂੰ ਪਤਾ ਹੈ, ਮੈਂ ਉਹਨੂੰ ਧੰਨਤਾ ਦੇ ਯੋਗ ਸਮਝਦਾ, ਪਰ ਅੱਜ ਸਾਡੇ ਬੱਚਿਆਂ ਨੂੰ, ਸਾਡੀ ਪੀੜ੍ਹੀ ਨੂੰ ਇਹ ਨਹੀਂ ਪਤਾ ਹੈਗਾ ਵੀ ਅਸਲ ਦੇ ਵਿੱਚ ਹੋ ਕੀ ਰਿਹਾ ਹੈ, ਚੱਲ ਕੀ ਰਿਹਾ ਹੈ। ਸਾਡੇ ਬੱਚੇ ਅੱਜ ਇਤਿਹਾਸ ਪੱਖੋਂ ਇੰਨੇ ਪਛੜ ਗਏ, ਇੰਨੇ ਪਿੱਛੇ ਨੂੰ ਚਲੇ ਗਏ। ਬੜੀ ਹੈਰਾਨੀ ਦੀ ਗੱਲ ਹੈ, ਬੜੀ ਬਚਕਾਣੀ ਜਿਹੀ ਗੱਲ ਹੈ ਇਹ ਸਾਧ ਸੰਗਤ, ਬਹੁਤ ਪਿੱਛੇ ਨੂੰ ਜਾਣ ਵਾਲੀ ਗੱਲ ਹੈ। ਸੋ ਗੁਰਮੁਖ ਪਿਆਰਿਓ, ਇਹ ਗਲਤੀਆਂ ਕਦੀ ਨਾ ਕਰੋ। ਘੱਟੋ ਘੱਟ ਇਤਿਹਾਸ ਨੂੰ ਸਾਨੂੰ ਪੜ੍ਹਿਆ ਹੋਵੇ, ਇੱਕੋ ਵਾਰੀ ਇਤਿਹਾਸ ਪੜ੍ਹ ਕੇ ਉਹਨੂੰ ਅੰਦਰ ਰੱਖਿਆ ਹੋਵੇ ਨਾ, ਅੰਦਰ ਉਹਨੂੰ ਸਜਾਇਆ ਹੋਵੇ, ਤੇ ਗੁਰਮੁਖੋ ਸਾਨੂੰ ਦੁਬਾਰਾ ਕਹਿਣ ਸੁਣਨ ਦੀ ਜਿਹੜੀ ਹੈ ਉਹ ਲੋੜ ਨਾ ਪਵੇ, ਸਾਨੂੰ ਵਿਚਾਰਨ ਦੀ ਲੋੜ ਨਾ ਪਵੇ, ਤੇ ਸਾਨੂੰ ਇਸ ਗੱਲ ਦਾ ਪਤਾ ਹੋਵੇ, ਅਹਿਸਾਸ ਹੋਵੇ। ਗੁਰਸਿੱਖੋ, ਇਹ ਜਿਹੜੇ ਸਾਹਿਬਜ਼ਾਦੇ ਨੇ, ਇਹ ਸਾਡੇ ਆਪਣੇ ਨੇ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ, ਉਹ ਸਾਡੇ ਲਈ ਕੀਤੀਆਂ ਨੇ, ਕਿਸੇ ਗੈਰਾਂ ਲਈ ਨਹੀਂ ਜਾਂ ਕਿਸੇ ਹੋਰਾਂ ਲਈ ਨਹੀਂ। ਇਹ ਕੁਰਬਾਨੀਆਂ ਸਾਡੇ ਲਈ ਹੋਈਆਂ, ਸਾਡੇ ਆਪਣਿਆਂ ਲਈ ਹੋਈਆਂ, ਸਾਡੀਆਂ ਹੀ ਇਹ ਵਿਰਾਸਤਾਂ ਨੇ, ਸਾਡਾ ਇਹ ਕਲਚਰ ਹੈ, ਸਾਡਾ ਇਹ ਇਤਿਹਾਸ ਹੈ।
ਜੇ ਅਸੀਂ ਹਲੇ ਵੀ ਨਾ ਬਦਲੇ, ਆਉਣ ਵਾਲਾ ਸਮਾਂ, ਨਵਾਂ ਸਾਲ ਛੱਡੋ, ਆਉਣ ਵਾਲੇ ਜਿੰਨੇ ਵੀ ਸਾਲ ਨੇ ਸਾਰੇ ਸਾਡੇ ਬਰਬਾਦ ਹੋ ਗਏ, ਸਾਰੇ ਬਰਬਾਦ ਹੋ ਗਏ। ਅਸੀਂ ਇਤਿਹਾਸ ਨੂੰ ਨਹੀਂ ਪੜ੍ਹਿਆ। ਸਾਡੇ ਰੋਲ ਮਾਡਲ ਪਤਾ ਕੌਣ ਨੇ? ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਤੇ ਪਿਆਰਿਓ, ਭੈਣਾਂ ਦੀ ਰੋਲ ਮਾਡਲ ਕੌਣ ਹੈ? ਮਾਤਾ ਗੁਜਰ ਕੌਰ, ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ। ਪਿਆਰਿਓ, ਯਾਦ ਰੱਖਿਓ, ਭੈਣਾਂ ਨੂੰ ਸਿੱਖਣ ਦੀ ਲੋੜ ਹੈ ਮਾਤਾ ਖੀਵੀ ਜੀ ਤੋਂ, ਮਾਤਾ ਨਾਨਕੀ ਜੀ ਤੋਂ, ਬੇਬੇ ਸੁਲੱਖਣੀ ਜੀ ਤੋਂ, ਬੇਬੇ ਨਾਨਕੀ ਤੋਂ। ਹੋਰ ਕਿੰਨੀਆਂ ਇਤਿਹਾਸ ਦੀਆਂ ਸਾਡੀਆਂ ਮਾਤਾਵਾਂ ਨੇ ਜਿਨ੍ਹਾਂ ਤੋਂ ਅੱਜ ਸਾਨੂੰ ਸਿੱਖਣ ਦੀ ਲੋੜ ਹੈ। ਉਹ ਨੇ ਅਸਲ 'ਚ ਸਾਡੀਆਂ ਰੋਲ ਮਾਡਲ। ਆਹ ਨਹੀਂ ਜੋ ਅਸੀਂ ਟੀਵੀਆਂ 'ਚ ਗਾਣਿਆਂ 'ਚ ਵੇਖਦੇ ਹਾਂ, ਇਹ ਨਹੀਂ, ਉਹ ਨੇ। ਸੋ ਇਹ ਗਲਤੀਆਂ ਕਰਨੀਆਂ ਛੱਡੋ। ਸੋ ਪਿਆਰਿਓ, ਮਹਾਂਪੁਰਖ ਕਹਿੰਦੇ ਸੀ ਨਾ, ਕਹਿੰਦੇ ਕਲਯੁਗ ਜ਼ੋਰਾਂ ਤੇ ਹੈ, ਉਹਦੀਆਂ ਨਿਸ਼ਾਨੀਆਂ ਇਹ ਨੇ, ਆਹ ਸਿੱਟੇ ਨਿਕਲਣੇ ਸ਼ੁਰੂ ਹੋ ਗਏ, ਸਾਡੇ ਸਾਹਮਣੇ ਨੇ। ਸੋ ਹਲੇ ਵੀ ਅਸੀਂ ਵਰਤ ਜਾਈਏ, ਬਚ ਜਾਈਏ, ਪੜ੍ਹੀਏ, ਵਿਚਾਰੀਏ ਆਪਣੀਆਂ, ਇਹ ਨਾ ਕਹੀਏ ਮੈਨੂੰ ਪਤਾ ਨਹੀਂ ਜਾਂ ਮੈਨੂੰ ਸਿਖਾਇਆ ਨਹੀਂ, ਆਪਣੀ ਗਲਤੀ ਕਿਸੇ ਹੋਰ ਤੇ ਨਾ ਸਿੱਟੀਏ। ਸਾਨੂੰ ਪਤਾ ਹੋਵੇ ਤੇ ਪੰਜਾਬ ਦੀ ਧਰਤੀ ਤੇ ਰਹਿ ਕੇ ਜੇ ਪਤਾ ਨਹੀਂ ਹੈਗਾ, ਫੇਰ ਨਹੀਂ ਕਿਤੇ ਪਤਾ ਲੱਗ ਸਕਦਾ। ਵਾਹਿਗੁਰੂ ਜੀ ਕਾ ਖਾਲਸਾ।